ਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅਸੀਂ ਇਟਲੀ ਦੇ ਵਿੱਚ ਰਹਿੰਦੇ ਹਾਂ ਤੇ ਹੁਣ ਤੁਹਾਨੂੰ ਦੱਸਿਆ ਕਰਾਂਗੇ ਕਿ ਆਪਾਂ ਇਟਲੀ ਦੀ ਜ਼ਿੰਦਗੀ ਕਿੱਦਾਂ ਦੀ ਜੀਂਦੇ ਹਾਂ, ਤੇ ਇਸ ਕਰਕੇ ਅਸੀਂ ਇੱਕ ਵਲੋਗਿੰਗ ਚੈਨਲ ਸਟਾਰਟ ਕਰਨ ਜਾ ਰਹੇ ਹਾਂ। ਕਿਰਪਾ ਕਰਕੇ ਸਾਡਾ ਜ਼ਰੂਰ ਸਾਥ ਦਿਓ। ਅੱਜ ਅਸੀਂ ਇਟਲੀ ਦੇ ਗੁਰਦੁਆਰਾ ਸਾਹਿਬ ਜਾ ਰਹੇ ਹਾਂ। ਸਾਡੇ ਕੋਈ ਮਿੱਤਰ ਨੇ, ਉਹਨਾਂ ਨੇ ਸ਼੍ਰੀ ਅਖੰਡ ਪਾਠ ਸਾਹਿਬ ਆਰੰਭ ਕੀਤਾ ਸੀ ਤੇ ਉਹਦਾ ਭੋਗ ਆ। ਇਸ ਕਰਕੇ ਅਸੀਂ ਟ੍ਰੇਨ ਫੜੀ ਤੇ ਫਿਰ ਹੁਣ ਮੈਂ ਤੇ ਮੇਰਾ ਇੱਕ ਬ੍ਰਦਰ ਅੱਜ ਜਾ ਰਹੇ ਹਾਂ। ਚਲੋ ਤੁਹਾਨੂੰ ਅੱਜ ਸਾਰੇ ਰਾਸਤੇ ਦੀ ਕੁਝ ਕਲਿੱਪਸ ਦਿਖਾਵਾਂਗੇ, ਚੰਗੇ ਚੰਗੇ ਵਿਊ ਦਿਖਾਵਾਂਗੇ। ਚਲੋ ਜੁੜੇ ਰਹੋ ਸਾਡੇ ਨਾਲ, ਮਿਲਦੇ ਹਾਂ। ਇਹ ਸਾਡੇ ਸ਼ਹਿਰ ਦੀ ਮਾਰਕੀਟ ਆ ਜੀ। ਆਹ ਈਪਰਲ ਆ ਗਈ, ਮੈਕਡੀ। ਅੱਜ ਮੌਸਮ 'ਚ ਕੁਝ ਤਬਦੀਲੀ ਆ ਗਈ ਆ। ਵੈਸੇ ਤਾਂ ਕੱਲ੍ਹ ਬਹੁਤ ਵਧੀਆ ਧੁੱਪ ਲੱਗੀ ਸੀ। ਇਹ ਜੀ ਆਪਣੇ ਇਟਲੀ ਦੀ ਬਹੁਤ ਫੇਮਸ ਲੇਕ ਆ, ਜਿਹਦਾ ਨਾਂ ਲੇਕ ਕੋਲੀਕੋ ਵਾਲੀ ਲੇਕ ਕਹਿੰਦੇ ਸ਼ਾਇਦ ਇਹਨੂੰ। ਇੱਥੇ ਕਾਫੀ ਗਾਣਿਆਂ ਦੀ ਸ਼ੂਟਿੰਗ ਵਗੈਰਾ ਵੀ ਹੋਈ ਹੈ। ਬਹੁਤ ਹੀ ਜ਼ਿਆਦਾ ਲੰਬੀ ਆ। ਹੁਣ ਇੱਥੇ ਗਰਮੀਆਂ ਦੇ ਵਿੱਚ ਬਹੁਤ ਜ਼ਿਆਦਾ ਟੂਰਿਸਟ ਆਉਣ ਲੱਗ ਪੈਣਗੇ ਸ਼ਾਇਦ। ਆ ਐਸ ਹੁਣ ਤਾਂ ਟਨਲ ਦੇ ਵਿੱਚ ਐਂਟਰ ਹੋਣ ਲੱਗੀ ਟ੍ਰੇਨ। ਬਹੁਤ ਜ਼ਿਆਦੀਆਂ ਟਨਲਾਂ ਆਉਂਦੀਆਂ। ਹਾਂਜੀ, ਦੇਖ ਲਓ ਤੁਸੀਂ ਕਿ ਟਨਲ ਬਸ ਖਤਮ ਹੀ ਹੋਣ ਵਾਲੀ ਹੈ। ਜਦੋਂ ਟਨਲ ਦੇ ਵਿੱਚ ਟ੍ਰੇਨ ਐਂਟਰ ਹੋ ਜੇ, ਉਦੋਂ ਰੇਂਜ ਕੱਟੀ ਜਾਂਦੀ, ਕੋਈ ਰੇਂਜ ਵਗੈਰਾ ਨਹੀਂ ਆਉਂਦੀ। ਇਹ ਜਸਟ ਖਤਮ ਹੋ ਗਈ। ਬਲੈਨੋ ਆ ਗਿਆ ਜੀ। ਹਾਂਜੀ, ਆਪਾਂ ਨਾ ਉਤਰ ਚੁੱਕੇ ਆ ਆਪਾਂ ਇਰੀਨੋ ਸਟੇਸ਼ਨ ਤੇ। ਇੱਥੇ ਦੇਖੋ ਬਾਰਿਸ਼ ਹੁੰਦੀ ਪਈ ਆ। ਇੱਥੋਂ ਇੱਕ ਆਪਾਂ ਜੇ ਉਤਰਨਾ ਹੁੰਦਾ ਲੇਕੋ, ਲੇਕੋ ਤੋਂ ਇੱਕ ਟ੍ਰੇਨ ਆਉਂਦੀ ਆ ਜੋ ਇੱਧਰ ਨਿੱਕੇ ਵੀਆਂ ਨੂੰ, ਮਤਲਬ ਨਿੱਕੇ ਸਟੇਸ਼ਨਾਂ ਦੇ ਉੱਤੋਂ ਲੰਘਦੀ ਆ, ਜਿਹੜੀ ਮਿਲਾਨ ਤੱਕ ਜਾਂਦੀ ਆ, ਛੋਟੇ ਛੋਟੇ ਸਟੇਸ਼ਨਾਂ ਦੇ, ਜਿੱਦਾਂ ਪਿੰਡ ਵਗੈਰਾ 'ਚ ਜਾਂਦੀ ਆ। ਇੱਥੋਂ ਇਰੋਨੋ ਤੋਂ ਥੋੜ੍ਹਾ ਹੀ ਆ, ਆਪਾਂ ਤੁਰ ਕੇ ਚੱਲ ਜਾਣਾ ਗੁਰੂ ਘਰ। ਪਰ ਆਪਾਂ ਹੁਣ ਕਿਸੇ ਨੂੰ ਕਰਤਾ ਵੀਰ ਨੂੰ ਫੋਨ, ਉਹ ਆਂਦਾ ਵਾ ਤੇ ਉਹਦੇ ਨਾਲ ਆਪਾਂ ਜਾਵਾਂਗੇ ਫਿਰ। ਦੇਖੋ, ਕੇਸਾ ਦੇਖੋ ਕਿੱਡਾ ਸੋਹਣਾ। ਵੇਰੋਨੋ ਪਿੰਡ ਬਹੁਤ ਸੋਹਣਾ ਹੈ। ਫਿਰ ਆਪਣੀ ਡਿਊਟੀ ਲੱਗੀ ਇੱਥੇ ਕਿ ਪਾਠੀ ਸਿੰਘ ਸਾਹਿਬਾਨਾਂ ਨੂੰ ਉਠਾਉਣ ਦੀ।
ਵਾਹਿਗੁਰੂ ਜੀ।
ਜਨ ਨਾਨਕ ਐਸਾ ਹਰਿ ਸੇਵਿਆ, ਅੰਧ ਲੈ ਛਡਾਇਆ। ਜਨ ਨਾਨਕ ਐਸਾ ਹਰਿ ਸੇਵਿਆ, ਹਰ ਜੁਗ ਜੁਗ ਭਗਤੀ ਉਪਾਇਆ, ਪੈਜ ਰਖ ਲਾਇਆ ਰਾਮ ਰਾਜੇ। ਹਰਨਾਕਸ਼ ਦੁਸ਼ਟ ਹਰਿ ਮਾਰਿਆ, ਪ੍ਰਹਿਲਾਦ ਤਰਾਇਆ।
ਕੰਮ ਤੇ ਭਾਜੀ ਕਰ ਡਾਲਰਾਂ ਵਾਂਗੂ ਨੀ ਨਾਮ ਸਾਡਾ ਚੱਲਦਾ।
ਕਢਾਏ ਵੀਰ ਹੁਣਾਂ ਨਾਲ ਪਕੌੜੇ ਤੇ ਕੀਤੀ ਸੇਵਾ।